ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪਾਕਿਸਤਾਨ ਦੇ ਬਹੁਤ ਵੱਡੇ ਵੱਡੇ ਅਧਿਕਾਰੀਆਂ ਨੇ ਐਲਾਨ ਕਰ ਦਿੱਤਾ ਜੰਗ ਦਾ। ਯਾਨੀ ਨਰਿੰਦਰ ਮੋਦੀ ਨੇ ਪਹਿਲਗਾਮ ਦੇ ਵਿੱਚ ਜਦੋਂ ਹਮਲਾ ਹੁੰਦਾ ਆਤੰਕਵਾਦੀ ਔਰ ਆਪਣੇ 28 ਬੰਦੇ ਮਾਰ ਦਿੱਤੇ ਜਾਂਦੇ ਆ ਹਿੰਦੁਸਤਾਨ ਦੇ, ਬੱਚਿਆਂ ਨੂੰ ਵੀ ਛੱਡ ਦਿੱਤਾ ਗਿਆ, ਔਰਤਾਂ ਨੂੰ ਵੀ ਛੱਡ ਦਿੱਤਾ ਗਿਆ, 28 ਬੰਦੇ ਯਾਨੀ ਮੌਤ ਦੇ ਘਾਟ ਉਤਾਰ ਦਿੱਤੇ। ਉਸ ਤੋਂ ਬਾਅਦ ਨਰਿੰਦਰ ਮੋਦੀ ਇੱਕ ਫੈਸਲਾ ਲੈਂਦੇ ਨੇ ਕਿ ਪਾਕਿਸਤਾਨ ਦਾ ਜਿੰਨਾ ਵੀ ਬਟਵਾਰੇ ਵਕਤ ਜਿਹੜਾ ਉਹਨਾਂ ਦੇ ਹਿੱਸੇ ਵਿੱਚ ਜਾਂਦੀਆਂ ਨਦੀਆਂ ਪਾਣੀ ਹੈ, ਤਾਂ ਉਹ ਪਾਣੀ ਨੂੰ ਬੰਦ ਕਰਨ ਦਾ ਯਾਨੀ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ। ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਵੀ ਇੱਕ ਚੈਲੰਜ ਕਰ ਦਿੱਤਾ ਹੈ, ਜੰਗ ਸ਼ੁਰੂ ਹੋ ਗਈ ਹੈ। ਜਿਹੜਾ ਪਾਕਿਸਤਾਨ ਦਾ ਐਲਾਨ ਹੋ ਚੁੱਕਿਆ, ਉਹ ਤੁਹਾਨੂੰ ਮੈਂ ਅੱਜ ਪੂਰਾ ਵੀਡੀਓ ਦੇ ਵਿੱਚ ਸੁਣਾਉਂਗਾ ਕਿ ਜਿਹੜੇ ਪਾਕਿਸਤਾਨ ਦੇ ਬਹੁਤ ਵੱਡੇ ਵੱਡੇ ਫੌਜ ਦੇ ਅਧਿਕਾਰੀ ਹੈ, ਪਾਕਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਹੈ, ਉਹਨਾਂ ਵੱਲੋਂ ਇੱਕ ਐਲਾਨ ਹੋ ਗਿਆ ਕਿ ਭਾਈ ਜਿਹੜਾ ਜੰਗ ਦਾ ਐਲਾਨ ਹੈ ਉਹ ਅਸੀਂ ਕਰ ਚੁੱਕੇ ਹਾਂ ਤੇ ਸਾਡੇ ਨਾਲ ਜਿਵੇਂ ਮਰਜ਼ੀ ਆ ਜਾਓ। ਜਿਹੜਾ ਕਿ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਕੀ ਕਹਿ ਰਿਹਾ, ਪੂਰੀ ਖਬਰ ਤੁਹਾਡੇ ਸਾਹਮਣੇ ਪਹਿਲਾਂ ਸੁਣਾਵਾਂਗੇ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਤੁਹਾਡੇ ਨਾਲ ਸਾਂਝੀ ਕਰੂੰਗਾ, ਕਿਉਂਕਿ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਆ ਕੇ ਦਹਿਸ਼ਤਗਰਦਾਂ ਨੇ 28 ਬੰਦੇ ਮਾਰ ਦਿੱਤੇ। ਉਸ ਤੋਂ ਬਾਅਦ ਉਹਨਾਂ ਨੇ ਇੱਕ ਜੰਗ ਦਾ ਵੀ ਐਲਾਨ ਕਰ ਦਿੱਤਾ। ਉਹਨਾਂ ਨੇ ਆਪਣੀਆਂ ਮਿਸਾਈਲਾਂ ਕਿਵੇਂ ਤਿਆਰ ਕੀਤੀਆਂ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਹਾਂ। ਸਮੁੰਦਰ ਦੇ ਜ਼ਰੀਏ ਕਿਵੇਂ ਹਮਲਾ ਕਰਨ ਦੀ ਸਾਜ਼ਿਸ਼ ਫਿਰ ਤੋਂ ਘੜੀ ਜਾ ਰਹੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ।
इस कदम पे कोई है, उसके हवाले से तो कोई किसी कोई साइड नहीं ले रहा, क्योंकि जो सारी डिस्कशन है, वो जो वाकया हुआ है जम्मू एंड कश्मीर में, इंडियन हेल्ड इलीगली ऑक्यूपाइड, उसके हवाले से सारी दुनिया ने बिल्कुल स्टेटमेंट दी हैं। वो हमारे बहुत ही करीबी दोस्तों ने भी दी है, चाइना ने भी दी है, तुर्की ने भी दी है, सबने दी है, हमने भी दी है। वर्ल्ड का जो है, हमारी अपनी मर्जी है कि हम क्या चूज करें, क्योंकि ये हमने ये नहीं कहा, तो वो हमें शुक्रगुजार होना चाहिए कि ये तो फ्रीडम फाइटर्स भी हो सकते हैं, we don't know कि कौन है। तो हमने कोई किसी किस्म की बिल्कुल ऑनेस्टी के साथ स्टेटमेंट दी थी, लेकिन मैं समझता हूं कि उन्होंने अपनी फेलियर को और अपनी सियासत को जो इंटरनल है और अपने जाती अजाइम जो उनके अंदरूनी है, उसका हवाला करते हुए एक दफा फिर ये जो इनडायरेक्टली पाकिस्तान की तरफ ये मामले को उसकी तरफ इशारा करने की कोशिश की है। जी, आपका दिफा का सवाल कि कोई हमने कोई ट्राई किया है?
देखिए, हमारी मिसाइल की अल्हम्दुलिल्लाह कैपेबिलिटी जो है वो बड़ी काबिल फ़ख्र है, कौम को उस पर फ़ख्र करना चाहिए। और जितनी भी हम मिसाइल्स में या अदरवाइज जो है, जो टेक्नोलॉजी है, डिफेंस टेक्नोलॉजी है, उसमें जो हम कोई तरक्की कर रहे हैं या नए तजर्बात कर रहे हैं या आइंदा मुस्तकबिल में हम कुछ करेंगे उसमें, वो हमारी दिफाई जो सलाहियतें हैं उसको इम्प्रूव करने के लिए हमें हक बनता है और हम करते रहेंगे।
خصوصاً جب ہندوستان جیسا دشمن نیکسٹ ڈور ہو، جو ایسٹرن بارڈر تو ہمارا انسیکیور ہے ہی، وہ روایتی۔
عام ਤੌਰ ਤੇ ਹਿੰਦੁਸਤਾਨ ਦੇ ਵਿੱਚ ਕਹਾਵਤ ਬੜੀ ਮਸ਼ਹੂਰ ਹੈ ਕਿ ਬੇਟਾ ਤਾਂ ਬੇਟਾ ਹੀ ਹੁੰਦਾ, ਬਾਪ ਤਾਂ ਤੁਹਾਡਾ ਹਿੰਦੁਸਤਾਨ ਹੀ ਹੈ, ਕਿਉਂਕਿ ਹਿੰਦੁਸਤਾਨ ਦੀ ਧਰਤੀ ਦੇ ਵਿੱਚੋਂ ਕੱਢਿਆ ਗਿਆ ਇੱਕ ਛੋਟਾ ਜਿਹਾ ਟੁਕੜਾ ਪਾਕਿਸਤਾਨ, ਨਾਲੇ ਤਾਂ ਉਹ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਦਹਿਸ਼ਤਗਰਦਾਂ ਨੂੰ ਭੇਜ ਕੇ ਕਰਦਾ, ਔਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਪਾਣੀ ਦਾ ਐਲਾਨ ਕਰ ਦਿੰਦੇ ਆ, ਕਹਿੰਦੇ ਅਸੀਂ ਤੁਹਾਡਾ ਪਾਣੀ ਬੰਦ ਕਰਾਂਗੇ, ਤਾਂ ਫੇਰ ਪਾਕਿਸਤਾਨ ਦੇ ਜਿੰਨੇ ਵੀ ਆਰਮੀ ਚੀਫ ਨੇ ਔਰ ਉਹਨਾਂ ਦਾ ਪ੍ਰਧਾਨ ਮੰਤਰੀ ਹੈ, ਤਾਂ ਫਿਰ ਉਹ ਜੰਗ ਦਾ ਐਲਾਨ ਸਿੱਧੇ ਤੌਰ ਤੇ ਕਰਦੇ ਆ ਵੀ ਅਸੀਂ ਤੁਹਾਡੇ ਨਾਲ ਟੱਕਰ ਨੂੰ ਤਿਆਰ ਹਾਂ। ਪਰ ਕਿਤੇ ਨਾ ਕਿਤੇ ਪਾਕਿਸਤਾਨ ਬੜੀ ਭੁੱਲ ਦੇ ਵਿੱਚ ਹੈ ਕਿ ਜਿਹੜਾ ਹਿੰਦੁਸਤਾਨ ਹੈ, ਹਿੰਦੁਸਤਾਨ ਦੀ ਤਾਂ ਉਨੀ ਫੌਜ ਆ ਜਿੰਨੀ ਤੁਹਾਡੀ ਕੁੱਲ ਜਨਤਾ ਦੀ ਆਬਾਦੀ ਹੈ। ਤਾਂ ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਵੀ ਜਿਵੇਂ ਆਮ ਜਨਤਾ, ਉਹਨਾਂ ਨੂੰ ਸੜਕਾਂ ਤੇ ਨਿਕਲਣਾ ਚਾਹੀਦਾ ਪਾਕਿਸਤਾਨੀਆਂ ਨੂੰ, ਜਿੰਨੇ ਵੀ ਪਾਕਿਸਤਾਨ ਦੇ ਵਿੱਚ ਰਹਿੰਦੇ, ਚਾਹੇ ਪੰਜਾਬੀ ਹੈ, ਚਾਹੇ ਮੁਸਲਿਮ ਹੈ, ਜੋ ਮਰਜ਼ੀ ਵੀ ਹੈ, ਕਿਸੇ ਵੀ ਧਰਮ ਦੇ ਨੇ, ਕਿਉਂਕਿ ਜਿਹੜੀ ਹਕੂਮਤ ਆ ਪਾਕਿਸਤਾਨ ਦੀ, ਉਹ ਦਰਅਸਲ ਪਾਕਿਸਤਾਨ ਦੀ ਜਨਤਾ ਨੂੰ ਮਰਵਾਉਣਾ ਚਾਹੁੰਦੀ ਹੈ, ਕਿਉਂਕਿ ਉਹਨਾਂ ਨੇ ਆਪਣੇ ਏਜੰਡੇ ਚਲਾਉਣੇ ਬੰਦ ਨਹੀਂ ਕਰਨੇ। ਇਹ ਉਹਨਾਂ ਦੀ ਛਵੀ ਹੈ ਜਿਹੜੀ ਉਹਨਾਂ ਦੀ ਬੋਲੀ ਤੋਂ ਵੀ ਝਲਕ ਰਹੀ ਹੈ। ਹਿੰਦੁਸਤਾਨ ਨੂੰ ਦੁਸ਼ਮਣ ਦੇਸ਼ ਕਿਹਾ ਜਾਂਦਾ ਪਾਕਿਸਤਾਨ ਬੰਨੀਓਂ, ਤੇ ਪਾਕਿਸਤਾਨ ਦੀਆਂ ਕਰਤੂਤਾਂ ਪੂਰਾ ਵਰਲਡ ਜਾਣਦਾ, ਪੂਰਾ ਵਿਸ਼ਵ ਜਾਣਦਾ। ਇਸ ਧਰਤੀ ਦੇ ਉੱਤੋਂ ਪਾਕਿਸਤਾਨ ਦਾ ਵਜੂਦ ਮਿਟਣ ਜਾ ਰਿਹਾ। ਜਿਵੇਂ ਕਿ ਹੁਣ ਨਰਿੰਦਰ ਮੋਦੀ ਇੱਕ ਐਸਾ ਫੈਸਲਾ ਲੈ ਗਏ ਨੇ, ਪਾਣੀ ਤੱਕ ਬੰਦ ਕਰਨ ਦਾ ਕਹਿ ਦਿੱਤਾ ਕਿ ਜਿਹੜੀਆਂ ਨਦੀਆਂ ਉਹਨਾਂ ਦੇ ਹਿੱਸੇ ਦੇ ਵਿੱਚ ਜਾਂਦੀਆਂ ਨੇ, ਜਦੋਂ ਦਾ ਬਟਵਾਰਾ ਹੋਇਆ ਤਾਂ ਉਹਨਾਂ ਨਦੀਆਂ ਨੂੰ ਬੰਦ ਕੀਤਾ ਜਾਊਗਾ। ਪਰ ਜਿਹੜੀ ਹੁਣ ਪਾਕਿਸਤਾਨ ਦੀ ਆਵਾਮ ਹੈ, ਤਾਂ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਤੁਹਾਡੀਆਂ ਜਿਹੜੀਆਂ ਸਰਕਾਰਾਂ ਨੇ, ਇਹਨਾਂ ਦੇ ਕਰਕੇ ਬਹੁਤ ਵੱਡਾ ਵਿਵਾਦ ਛਿੜੂਗਾ। ਯਾਨੀ ਤੁਹਾਡੀ ਰੋਟੀ, ਤੁਹਾਡਾ ਜੀਣਾ ਮੁਸ਼ਕਲ ਕਰਨਾ ਇਸ ਪਾਕਿਸਤਾਨ ਦੀ ਹਕੂਮਤ ਨੇ। ਤਾਂ ਜਿੰਨੇ ਵੀ ਤੁਸੀਂ ਪਾਕਿਸਤਾਨ ਦੇ ਪੰਜਾਬੀ, ਪਾਕਿਸਤਾਨ ਦੇ ਮੁਸਲਿਮ ਹੋ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਈਸਾਈ, ਜੋ ਮਰਜ਼ੀ ਹੈ, ਤੁਹਾਡਾ ਹੱਕ ਹੈ ਕਿ ਤੁਹਾਡੀ ਜਿਹੜੀ ਹਕੂਮਤ ਹੈ, ਇਹਨਾਂ ਨੇ ਹਿੰਦੁਸਤਾਨ ਨੂੰ ਪਹਿਲਾਂ ਛੇੜਿਆ ਤੇ ਉਸ ਤੋਂ ਬਾਅਦ ਇਹਦਾ ਜਵਾਬ ਵੀ ਮੂੰਹ ਤੋੜ ਦਿੱਤਾ ਜਾਂਦਾ ਹੈ। ਅਕਸਰ ਤੁਸੀਂ ਵੇਖਿਆ ਵੀ ਪਹਿਲਾਂ ਜਿਵੇਂ ਸਰਜੀਕਲ ਸਟ੍ਰਾਈਕ ਕੀਤਾ ਸੀ, ਜਦੋਂ ਪੁਲਵਾਮਾ ਦੇ ਵਿੱਚ 45 ਸਾਡੇ ਨੌਜਵਾਨ ਮਾਰੇ ਜਾਂਦੇ ਆ, ਉਹਦਾ ਜਵਾਬ ਵੀ ਸਾਡਾ ਹਿੰਦੁਸਤਾਨ ਦੇ ਚੁੱਕਿਆ। ਔਰ ਹੁਣ 28 ਨਿਰਦੋਸ਼ ਲੋਕਾਂ ਨੂੰ ਮਾਰ ਦਿੱਤਾ ਗਿਆ ਤੇ ਪਾਕਿਸਤਾਨ ਫੇਰ ਯਾਨੀ ਉੱਤੋਂ ਪੂਰੀ ਯਾਨੀ ਤੜ ਦੇ ਨਾਲ ਕਹਿੰਦਾ ਕਿ ਮੈਂ ਲੜਨ ਨੂੰ ਤਿਆਰ ਹਾਂ। ਤੇ ਪਰ ਹੁਣ ਅਸੀਂ ਵੀ ਕਹਿੰਦੇ ਹਾਂ, ਸਾਡੀ ਜਨਤਾ ਜਿਹੜੀ ਹਿੰਦੁਸਤਾਨ ਦੀ, ਬਿਨਾਂ ਹਥਿਆਰਾਂ ਤੋਂ ਵੀ ਤੁਹਾਡੇ ਪਾਕਿਸਤਾਨ ਨੂੰ ਮਾਰ ਸਕਦੀ ਹੈ। ਪਰ ਸਾਡਾ ਉਹਨਾਂ ਲੋਕਾਂ ਨਾਲ ਕੋਈ ਵਿਰੋਧ ਨਹੀਂ ਜਿਹੜੇ ਸਾਡੇ ਲਹਿੰਦੇ ਪੰਜਾਬ ਦੇ ਲੋਕ ਨੇ। ਪਰ ਜਿਹੜੀ ਹਕੂਮਤ ਹੈ ਤੁਹਾਡੇ ਪਾਕਿਸਤਾਨ ਦੀ, ਇਹ ਸਾਡੇ ਹਿੰਦੁਸਤਾਨ ਤੇ ਪਹਿਲਾਂ ਵੀ ਯਾਨੀ ਅਟੈਕ ਕਰਦੀ ਰਹੀ ਹੈ ਤੇ ਹੁਣ ਫੇਰ ਜਿਹੜਾ ਬਹੁਤ ਵੱਡਾ ਜ਼ੁਲਮ ਕਰ ਚੁੱਕੇ ਨੇ। ਆਪਣੇ ਯਾਨੀ ਆਤੰਕੀਆਂ ਨੂੰ ਭੇਜਦੇ ਆ ਤੇ ਇੱਧਰਲੇ ਸਾਡੇ ਲੋਕ ਜਿਹੜੇ ਨਿਰਦੋਸ਼ ਲੋਕ ਉੱਥੇ ਘੁੰਮਣ ਜਾਂਦੇ ਆ, ਉਹਨਾਂ ਦੇ ਉੱਤੇ ਹਮਲਾ ਕਰਵਾ ਦਿੱਤਾ ਹੈ। ਤਾਂ ਹੁਣ ਸਾਡੇ ਬੰਨੀਓਂ ਜਵਾਬ ਤਾਂ ਇਹੀ ਹੈ ਸਾਡੇ ਵਾਲੀ ਸਰਕਾਰ ਨੂੰ ਕਿ ਇਹਨਾਂ ਨੂੰ ਐਸਾ ਜਵਾਬ ਦਿੱਤਾ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਵਿਸ਼ਵ ਯਾਨੀ ਇਹ ਗੱਲ ਨੂੰ ਕਈ ਵਾਰ ਸੋਚੇ ਹਮਲਾ ਕਰਨ ਤੋਂ ਪਹਿਲਾਂ ਕਿ ਹਿੰਦੁਸਤਾਨ ਦੇ ਨਾਲ ਹਮਲਾ ਕਰਨ ਦਾ ਅੰਜਾਮ ਕੀ ਹੈ। ਔਰ ਦੂਜੀ ਗੱਲ ਜਿਹੜੀ ਸੀਮਾ ਹੈਦਰ ਹੈ, ਹੁਣ ਇੱਕ ਪਾਸੇ ਸਾਡੇ ਭਾਰਤੀਆਂ ਨੂੰ ਉੱਧਰੋਂ ਕੱਢਣ ਦਾ ਐਲਾਨ ਕਰ ਦਿੱਤਾ ਹੈ ਪਾਕਿਸਤਾਨ ਨੇ, ਔਰ ਸਾਡੇ ਇੱਧਰ ਨਰਿੰਦਰ ਮੋਦੀ ਨੇ ਵੀ ਕਰ ਦਿੱਤਾ ਹੈ ਕਿ ਭਾਈ ਕੋਈ ਵੀ ਪਾਕਿਸਤਾਨੀ ਨਹੀਂ ਰਹੂ ਇੱਥੇ, 48 ਘੰਟਿਆਂ ਦੇ ਅੰਦਰ ਅੰਦਰ ਵੀਜ਼ੇ ਰੱਦ ਔਰ ਇੱਥੋਂ ਸਾਰੇ ਨਿਕਲੋ। ਯਾਨੀ ਇੱਕ ਸੀਮਾ ਹੈਦਰ ਦਾ ਕੇਸ ਵੀ ਵਿੱਚ ਹੀ ਫਿੱਟ ਹੋ ਰਿਹਾ ਹੈ, ਉਹਨੂੰ ਵੀ ਕੱਢਣਾ ਚਾਹੀਦਾ ਹੈ, ਕਿਉਂ ਵੀ ਉਹ ਵੀ ਹੋ ਸਕਦਾ ਉਹਦੇ ਕਰਕੇ ਇਹ ਕੰਮ ਹੁੰਦੇ ਹੋਣ, ਕਿਉਂਕਿ ਬਹੁਤ ਵੱਡੀ ਸਾਜ਼ਿਸ਼ ਹੋ ਸਕਦੀ ਆ ਜਿਹੜੀ ਸੀਮਾ ਹੈਦਰ ਭੱਜ ਕੇ ਆਈ ਆ ਪਾਕਿਸਤਾਨ ਚੋਂ। ਤਾਂ ਠੀਕ ਆ ਪੰਜਾਬ ਵਾਲਿਓ, ਮੇਰਾ ਵੀਰ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਮਸਲਾ ਸਾਡੇ ਹਿੰਦੁਸਤਾਨ ਦਾ ਹੈ, ਮਸਲਾ ਸਾਡੀ ਧਰਤੀ ਦਾ ਹੈ। ਤਾਂ ਠੀਕ ਹੈ ਜੀ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।